ਹੈਲੋ ਗਾਇਜ਼, ਕਿੱਦਾਂ ਤੁਸੀਂ ਸਾਰੇ ਠੀਕ ਹੋਵੋਗੇ? ਗਾਇਜ਼, ਅਸੀਂ ਅੱਜ ਨਿਊ ਵੀਡੀਓ ਬਣਾਉਂਦੇ ਆਗੇ। ਪਹਿਲੀ ਵੀਡੀਓ ਆ ਗਈ ਸਾਡੇ ਚੈਨਲ 'ਤੇ। ਮੈਨੂੰ ਇੰਨਾ ਬੋਲਣਾ ਵੀ ਨਹੀਂ ਆਉਂਦਾ ਹੈਗਾ ਅਤੇ ਮੈਂ ਤੁਹਾਨੂੰ ਮੋਟਾ ਮੋਟਾ ਸਮਝਾ ਦਿੰਦਾ ਗਾ। ਅਸੀਂ ਗੇਮਾਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਅਤੇ ਤੁਹਾਨੂੰ ਬਹੁਤ ਵਧੀਆ ਫੀਲ ਕਰਾਵਾਂਗੇ। ਬਹੁਤ ਹੀ ਵਧੀਆ ਵਧੀਆ ਘੈਂਟ ਘੈਂਟ ਗੇਮਾਂ ਲੱਭ ਲੱਭ ਕੇ ਤੁਹਾਡੇ ਕੋਲ ਲੈ ਕੇ ਆਵਾਂਗੇ। ਅਤੇ ਗਾਇਜ਼, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ 'ਤੇ ਔਨ ਕਰ ਦਿਓ ਅਤੇ ਜਿਹੜਾ ਲਾਈਕ ਹੁੰਦਾ ਗਾ ਉਹਨੂੰ ਦੱਬ ਦਿਓ, ਪੂਰਾ ਫੋਨ ਦੇ ਵਿੱਚ ਦੀ ਉਂਗਲਾਂ ਕੱਢ ਦਿਓ। ਗਾਇਜ਼, ਇਹ ਆਪਾਂ ਲੈ ਕੇ ਆਏ ਆ watch dog watch dog two ਵਰਗੀ ਗੇਮ ਆ, ਜਮਾਂ ਪੂਰੀ ਘੈਂਟ ਗੇਮ ਆ ਗਈ, ਤੁਹਾਨੂੰ ਖੇਡ ਕੇ ਪੂਰਾ ਸਵਾਦ ਆਊਗਾ। ਅਤੇ ਆਹ ਆਪਾਂ ਟਿਟੋਰੀਅਲ ਕਰਦੇ ਹਾਂ ਥੋੜ੍ਹਾ ਜਿਹਾ ਬਹੁਤਾ ਥੋੜ੍ਹਾ ਬਹੁਤਾ ਟਿਟੋਰੀਅਲ ਦੇਖੋ ਤੁਸੀਂ, ਕਿਉਂਕਿ ਮੈਂ ਥੋੜ੍ਹਾ ਬਹੁਤਾ ਸਿੱਖਦਾ ਇਹਨਾਂ ਤੋਂ। ਇਹ ਪਹਿਲਾਂ ਦੇਖਣਾ ਜ਼ਰੂਰ ਪੈਂਦਾ ਗਾ, ਜਿਹੜਾ ਵੀ ਨਵੀਂ ਗੇਮ ਡਾਊਨਲੋਡ ਕਰਦਾ ਗਾ ਉਹਨੂੰ ਥੋੜ੍ਹਾ ਬਹੁਤਾ ਦੇਖਣਾ ਪੈਂਦਾ ਗਾ। ਅਤੇ ਆਪਾਂ ਦੇਖ ਲੈਂਦੇ ਹੈਗੇ ਕਰ ਕਰਕੇ ਕਰ ਕਰਕੇ ਕਰ ਕਰਕੇ। ਤਾਂ ਗਾਇਜ਼, ਗੇਮ ਸ਼ੁਰੂ ਕਰਦੇ ਹਾਂ ਆਪਾਂ, ਇੱਥੋਂ ਕੱਟ ਦਿੰਦੇ ਹਾਂ ਥੋੜ੍ਹੀ ਬਹੁਤੀ। ਗਾਇਜ਼, ਆਪਣਾ ਪਹਿਲਾ ਲੈਵਲ ਸਟਾਰਟ ਹੋ ਗਿਆ। ਇੱਧਰ ਮਤਲਬ ਜਿਹੜੇ ਆ ਦੂਜੇ ਨੰਬਰ ਵਾਲੇ ਸੀਗੇ, ਆ ਦੂਜਾ ਨੰਬਰ, ਇੱਕ ਤਾਂ ਟਿਟੋਰੀਅਲ ਵਾਲਾ, ਇੱਕ ਨਾਰਮਲ ਅਤੇ ਇੱਕ ਹਾਰਡ ਹੈਗਾ। ਨਾਰਮਲ ਦੇ ਵਿੱਚ ਪੂਰਾ ਐਂ ਕੰਟੇਨਰ ਜਿਹੇ ਮਿਲਣਗੇ। ਇਹਦੇ ਵਿੱਚ ਤੁਹਾਨੂੰ ਨਾਰਮਲ ਚੀਜ਼ਾਂ ਕਰਨ ਨੂੰ ਮਿਲਣਗੀਆਂ ਵੀ ਕੰਟੇਨਰਾਂ ਦੇ ਉੱਤੇ ਹਾਈ ਜੰਪ ਵਗੈਰਾ, ਝੂਟਣਾ ਵਗੈਰਾ, ਫਲਿੱਪਾਂ ਮਾਰਨੀਆਂ, ਇਹੋ ਜਿਹਾ ਕੁਛ ਮਿਲ ਜੂਗਾ। ਅਤੇ ਤੁਸੀਂ ਇਹ ਦੇਖ ਲਓ ਕਿਵੇਂ ਕਰਨਾ ਹੈਗਾ। ਅਤੇ ਗਾਇਜ਼, ਇਸ ਗੇਮ ਦੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜੂਗੀ, ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੈਗੇ। ਅਤੇ ਦੇਖੋ ਗਾਇਜ਼, ਗੇਮ ਦਾ ਪੂਰਾ ਆਨੰਦ ਮਾਣੋ। ਆਪਾਂ ਖੇਡਦੇ ਹੈਗੇ ਇਹਨੂੰ।
To a time
ਆਪਣਾ ਪਹਿਲਾ ਲੈਵਲ ਕੰਪਲੀਟ, ਹੁਣ ਹਾਰਡ ਵਾਲਾ ਚਲਾ ਲੈਂਦੇ ਆਪਾਂ। ਹਾਰਡ ਵਾਲਾ ਚੱਲ ਪਿਆ ਇਹ।
Pounders games from the eighties.
ਅਤੇ ਦੇਖੋ ਗਾਇਜ਼, ਇਹ ਥੋੜ੍ਹਾ ਜਿਹਾ ਹਾਰਡ ਹੈਗਾ। ਇੱਥੇ ਆਪਾਂ ਆਹ ਜਿਹੜੀਆਂ ਤਾਰਾਂ ਵਗੈਰਾ ਲੱਗੀਆਂ ਹੋਈਆਂ, ਇਹਨਾਂ ਦੇ ਉੱਤੇ ਝੂੰਟ ਕੇ ਜਾਣਾ ਜਾਂ ਫਿਰ ਪਾਈਪਾਂ ਉੱਤੇ ਦੀ ਚੱਲ ਕੇ ਜਾਣਾ, ਉਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਇੱਥੋਂ। ਇੱਥੋਂ ਆਪਾਂ ਚੜ੍ਹ ਜਾਂਦੇ ਹੈਗੇ ਅਤੇ ਆਹ ਤਾਰ ਨੂੰ ਲਮਕ ਕੇ ਦੂਜੇ ਪਾਸੇ ਚੱਲ ਵੜਦੇ ਹੈਗੇ। ਉਹ ਦੇਖੋ ਗਾਇਜ਼, ਉਹ ਹਰਾ ਜਿਹਾ ਥੱਲੇ ਡਿੱਗ ਪਿਆ ਮੈਂ, ਕੋਈ ਬਾਤ ਨਹੀਂ। ਅਤੇ ਹੁਣ ਦੇਖਦੇ ਹਾਂ ਆਪਾਂ ਕਿੱਥੋਂ ਦੀ ਜਾਵਾਂਗੇ ਦੂਜੇ ਪਾਸੇ।
ਇੱਥੋਂ ਦੀ ਗਿਆ ਤਾਂ ਡਿੱਗਣਾ ਲਾਜ਼ਮੀ ਹੈਗਾ। ਦੂਜੇ ਪਾਸੇ ਦੀ ਚੱਲ ਕੇ ਦੇਖਦੇ ਹਾਂ, ਚਲੋ ਵੀ ਦੂਜੇ ਪਾਸੇ ਦੀ ਚੱਲੋ, ਚੱਲਦੇ ਆਂਗੇ। ਦੇਖੋ ਗਾਇਜ਼, ਕਿੰਨੇ ਵਧੀਆ ਐਨੀਮੇਸ਼ਨ ਲਾਏ ਹੋਏ ਆ ਇਹਦੇ ਉੱਤੇ ਅਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਤੇ ਗੇਮ ਤਾਂ ਮੈਨੂੰ ਬਹੁਤ ਘੈਂਟ ਲੱਗਿਆ, ਹਜੇ ਤੱਕ ਮੇਰੇ ਫੋਨ ਦੇ ਵਿੱਚ ਪਈ ਹੈਗੀ। ਇਹ ਮੈਂ ਬਾਅਦ ਵਿੱਚ ਰਿਕਾਰਡਿੰਗ ਕਰ ਦਾਂਗਾ, ਹਜੇ ਵੀ ਮੇਰੇ ਕੋਲ ਪਈ ਹੈ ਗੇਮ ਦੀ ਗੇਮ ਮਤਲਬ ਗੇਮ ਪਈ ਹੈਗੀ। ਅਤੇ ਗਾਇਜ਼, ਆਪਾਂ ਇੱਥੇ ਥੋੜ੍ਹੇ ਜਿਹੇ ਚੱਲ ਮਾਰਦੇ ਹੈਗੇ, ਲੌਂਕ ਲੌਂਕ ਕੇ ਦੇਖ ਲੈਂਦੇ ਹੈਗੇ। ਆਪਾਂ ਇੱਥੋਂ ਛਾਲ ਮਾਰਦੇ ਹੈਗੇ ਫਲਿੱਪ, ਇੱਥੋਂ ਵੀ ਮਾਰ ਕੇ ਦੇਖ ਲੈਂਦੇ ਹਾਂ, ਸ਼ਾਇਦ ਥੱਲੇ ਡਿੱਗ ਪਈਏ। ਓ ਹੋ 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 ਭਾਈ, ਇਹ ਕਿਆ ਥਾ? ਦੇਖੋ ਗਾਇਜ਼, ਇਹ ਥੋੜ੍ਹੀ ਜਿਹੀ ਗਲਿੱਚਾਂ ਨਾਲ ਭਰੀ ਹੋਈ ਆ, ਥੋੜ੍ਹੀ ਜਿਹੀ, ਥੋੜ੍ਹੇ ਥੋੜ੍ਹੇ ਗਲਿੱਚ ਹੈਗੇ, ਇੰਨੇ ਨਹੀਂ ਹੈਗੇ ਪੂਰੇ, ਥੋੜ੍ਹੇ ਥੋੜ੍ਹੇ ਹੈਗੇ। ਅਤੇ ਉਹ ਤੁਹਾਨੂੰ ਅੱਗੇ ਪਤਾ ਲੱਗ ਜੂ ਕਿਵੇਂ ਥੋੜ੍ਹੇ ਗਲਿੱਚ ਕਿਵੇਂ ਆ, ਗਲਿੱਚ ਕਿੰਨੇ ਕੁ ਹੈਗੇ, ਜਮਾਂ ਥੋੜ੍ਹੇ ਥੋੜ੍ਹੇ ਗਲਿੱਚ ਹੈਗੇ। ਜਿਵੇਂ ਕਿ ਹੁਣ ਮੈਂ ਦੋ ਬਟਨ ਇਕੱਠੇ ਨੱਪਤੇ ਸੀਗੇ, ਉਹ ਥੱਲੇ ਜਾ ਵੜਿਆ, ਪੌੜੀਆਂ ਦੇ ਵਿੱਚ ਦੀ ਲੰਘ ਗਿਆ। ਅਤੇ ਆਪਾਂ ਇੱਥੋਂ ਚੜ੍ਹ ਚੱਲਦੇ ਆਂਗੇ ਤਾਂ ਨੂੰ। ਤਾਂ ਗਾਇਜ਼, ਆਪਾਂ ਇੱਥੇ ਪਹੁੰਚ ਗਏ ਅਤੇ ਆਪਾਂ ਇੱਥੋਂ ਦੀ ਜੰਪ ਮਾਰ ਕੇ ਇੱਥੇ ਮੇਰੇ ਕੰਡੇ ਚੁੱਭ ਗਏ ਆ ਤਾਰਾਂ। ਅਤੇ ਇੱਥੋਂ ਆਪਾਂ ਫਿਰ ਆਪਾਂ ਰੱਸੀ ਝੂੰਟ ਕੇ ਚੱਲਦੇ ਆਂਗੇ। ਫਿਨਿਸ਼ ਹੋ ਗਿਆ। ਓਕੇ, ਬਾਏ ਬਾਏ ਗਾਇਜ਼, ਆਪਣਾ ਵੀਡੀਓ ਦੇਖਣ ਲਈ thanks guys.